ਕਾਨੜਾ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੇ ਉਧਰੇ ਜਿਨ ਰਾਮ ਧਿਆਏ।
ਗਰੀਬ ਨਵਾਜ ਜੀ ਕਾਨੜੇ ਚ ਪੰਜਵੇਂ ਪਾਤਸ਼ਾਹ ਛੰਤ ਉਚਾਰਦੇ ਹਨ, ਚੌਂ ਪੌੜੀਆਂ ਵਾਲਾ। ਗਰੀਬ ਨਵਾਜ ਛੰਤ ਨਾਮ ਜਸ ਦਾ ਹੁੰਦਾ, ਜਿਸ ਵਿੱਚ ਸੰਗੀਤ ਤੇ ਕਾਵਿ ਮਿਲਾ ਕੇ ਉਚਾਰਿਆ ਜਾਵੇ ਉਹ ਛੰਤ ਹੁੰਦਾ ਜਸ ਪਰਮੇਸ਼ਰ ਦਾ। ਛੇ ਛੇ ਤੁਕਾਂ ਵਾਲੇ ਸ਼ਬਦ ਉਚਾਰਦੇ ਹਨ। ਮਹਾਰਾਜ ਜਸ ਰੂਪ ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸੇ ਉਧਰੇ ਜਿਨ ਰਾਮ ਧਿਆਏ।
ਹੇ ਭਾਈ, ਜਿਨ੍ਹਾਂ ਨੇ ਰਾਮ ਪਰਮੇਸ਼ਰ ਨੂੰ ਧਿਆਉਣਾ ਕੀਤਾ ਉਹ ਉਧਰ ਗਏ, ਮੁਕਤ ਹੋ ਗਏ ਹਨ ਸੰਸਾਰ ਤੋਂ।
ਜਤਨ ਮਾਇਆ ਕੇ ਕਾਮ ਨਾ ਆਏ।
ਜਿਹੜੇ ਮਾਇਆ ਦੇ ਇਕੱਠੀ ਕਰਨ ਵਾਸਤੇ ਯਤਨ 'ਚ ਲੱਗੇ ਹੁੰਦੇ ਹੈ, ਇਹ ਪਰਲੋਕ 'ਚ ਕਿਸੇ ਦੇ ਕੰਮ ਨਹੀਂ ਆਏ ਹਨ, ਇੱਥੇ ਹੀ ਰਹਿ ਗਏ ਹਨ।
ਰਾਮ ਧਿਆਏ ਸਭ ਫਲ ਪਾਏ।
ਜਿਨ੍ਹਾਂ ਨੇ ਪਰਮੇਸ਼ਰ ਨੂੰ ਧਿਆਇਆ ਉਹਨਾਂ ਨੇ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲਏ ਹਨ।
ਧੰਨ ਧੰਨ ਤੇ ਵੱਡ ਭਾਗੀਆ।
ਧੰਨਤਾ ਦੇ ਯੋਗ ਵੱਡਿਆਂ ਭਾਗਾਂ ਵਾਲੇ ਪੁਰਖ ਹਨ,
ਸਤ ਸੰਗ ਜਾਗੇ ਨਾਮ ਲਾਗੇ।
ਜਿਹੜੇ ਸਤਸੰਗਤ ਕਰਕੇ ਗਿਆਨ 'ਚ ਜਾਗ ਪਏ ਹੈ, ਨਾਮ ਦੇ Simran 'ਚ ਲੱਗ ਗਏ ਹਨ।
ਏਕ ਸਿਉ ਲਿਵ ਲਾਗੀਆ।
ਇੱਕ ਸਰੂਪ ਦੇ ਵਿੱਚ ਪਰਮੇਸ਼ਰ ਨਾਲੋਂ ਲਿਵ ਬਿਰਤੀ ਲੱਗ ਗਈ ਹੈ, ਜੁੜ ਗਈ ਹੈ।
ਤਜ ਮਾਨ ਮੋਹ ਵਿਕਾਰ ਸਾਧੂ।
ਉਹਨਾਂ ਨੂੰ ਛੱਡ ਦਿੱਤਾ ਮਾਣ ਦੁਨੀਆ ਦਾ, ਮੋਹ ਸਰੀਰਾਂ ਦਾ, ਵਿਕਾਰ ਛੱਡ ਦਿੱਤੇ ਆ ਕਾਮ ਆਦਿਕ। ਐਸੇ ਸ੍ਰੇਸ਼ਟ ਪੁਰਖ ਹਨ ਉਹ।
ਲਗ ਤਰੋ ਤਿਨ ਕੈ ਪਾਏ।
ਉਹਨਾਂ ਦੇ ਚਰਨੀ ਲੱਗ ਕਰਕੇ ਤਰਨਾ ਕਰੀਏ ਐਸੇ ਮਹਾਂਪੁਰਖਾਂ ਦੇ।
ਬਿਨਵੰਤ ਨਾਨਕ ਸਰਣ ਸੁਆਮੀ।
ਬੇਨਤੀ ਪੂਰਵਕ ਅਸੀਂ ਕਹਿੰਦੇ ਹਾਂ, ਹੇ ਸੁਆਮੀ ਅਕਾਲ ਪੁਰਖ ਆਪ ਦੀ ਸ਼ਰਨ ਹੈ, ਗੁਰੂ ਸਾਹਿਬ ਫਰਮਾਉਂਦੇ ਹਨ।
ਵੱਡ ਭਾਗ ਦਰਸ਼ਨ ਪਾਏ।
ਵੱਡਿਆਂ ਭਾਗਾਂ ਕਰਕੇ ਐਸੇ ਪਿਆਰਿਆਂ ਦੇ ਮਹਾਰਾਜ ਦਰਸ਼ਨ ਪਾਈਦੇ ਹਨ।
ਮਿਲ ਸਾਧੂ ਨਿਤ ਭਜੈ ਨਾਰਾਇਣ।
ਹੇ ਭਾਈ, ਸਾਧ ਸੰਗਤ ਦੇ ਨਾਲ ਮਿਲ ਕਰਕੇ ਜਾਂ ਨਿਤਾ ਪ੍ਰਤੀ ਸਤਸੰਗਤ ਨਾਲ ਮਿਲ ਕੇ ਨਾਰਾਇਣ ਪਰਮੇਸ਼ਰ ਦਾ ਭਜਨ ਕਰਦੇ ਹਨ।
ਰਸਕ ਰਸਕ ਸੁਆਮੀ ਗੁਣ ਗਾਇਣ।
ਚਿੱਤ ਨੂੰ ਰਸਾ ਰਸਾ ਕੇ ਰਸਕ ਤਦਾਕਾਰ ਹੋ ਹੋ ਕੇ ਰਸੀਏ ਗੁਰਾਂ ਨਾਲ ਸੁਆਮੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰਦੇ ਹਨ।
ਗੁਣ ਗਾਏ ਜੀਵ ਹੈ ਹਰ ਅਮਿਓ ਪੀਵ ਹੈ।
ਜਿਹੜੇ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਉਹ ਜਿਉਂਦੇ ਹੋ ਜਾਂਦੇ ਹੈ, ਹਰੀ ਦੇ ਨਾਮ ਅੰਮ੍ਰਿਤ ਨੂੰ ਪੀਂਦੇ ਅਮਰ ਹੁੰਦੇ ਹਨ।
ਜਨਮ ਮਰਨਾ ਭਾਗੈ।
ਉਹਨਾਂ ਦਾ ਜੰਮਣਾ ਤੇ ਮਰਨਾ ਦੁੱਖ ਭੱਜ ਜਾਂਦੇ, ਨਿਵਰਤ ਹੋ ਜਾਂਦੇ ਹਨ।
ਸਤ ਸੰਗ ਪਾਈਐ ਹਰ ਧਿਆਈਐ।
ਸਤਸੰਗਤ ਪ੍ਰਾਪਤ ਕਰਕੇ ਪਰਮੇਸ਼ਰ ਨੂੰ ਧਿਆਉਣਾ ਕਰੀਏ,
ਬਹੁੜ ਦੂਖ ਨਾ ਲਾਗੈ।
ਫੇਰ ਭਾਈ ਜੰਮਣ ਮਰਨ ਦਾ ਦੁੱਖ ਨਹੀਂ ਕਦੇ ਵੀ ਲੱਗੇਗਾ।
ਕਰ ਦਇਆ ਦਾਤੇ ਪੁਰਖ ਵਿਧਾਤੇ।
ਹੇ ਪੂਰਨ ਪਰਮੇਸ਼ਰ, ਕਰਮਾਂ ਅਨੁਸਾਰ ਫਲ ਪ੍ਰਦਾਤੇ, ਆਪ ਦਇਆ ਦ੍ਰਿਸ਼ਟੀ ਕਰੋ ਸਾਡੇ ਤੇ।
ਸੰਤ ਸੇਵ ਕਮਾਇਣ।
ਅਸੀਂ ਮਹਾਰਾਜ ਤੇਰੇ ਪਿਆਰਿਆਂ ਸੰਤਾਂ ਦੀ ਸੇਵਾ ਕਮਾਉਣਾ ਕਰੀਏ, ਅਸੀਂ ਬਖਸ਼ਿਸ਼ ਕਰੋ।
ਬਿਨਵੰਤ ਨਾਨਕ ਜਨ ਧੂਰ ਬਾਂਛੈ।
ਸ੍ਰੀ ਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਹਿੰਦੇ ਹੈ, ਮਹਾਰਾਜ ਤੇਰੇ ਜਨਾਂ ਦੀ ਧੂੜ ਚਾਹੁੰਦੇ ਹਾਂ।
ਹਰ ਦਰਸ ਸਹਿਜ ਸਮਾਇਣ।
ਹਰੀ ਜਿਹੜੇ ਤੇਰੇ ਦਰਸ਼ਨ ਸੁਤੇ ਸਮਾਏ ਹੈ, ਦਰਸ਼ਨ ਕਰਦੇ ਲੀਨ ਹੋ ਗਏ ਹੈ, ਧੂੜ ਸੰਗਤਾਂ ਦੀ ਪ੍ਰਾਪਤ ਕਰਕੇ ਆਪਦੇ ਦਰਸ਼ਨਾਂ 'ਚ ਸਹਿਜੇ ਸ਼ਾਂਤੀ ਪੂਰਵਕ ਹੀ ਸਮਾ ਜਾਈਦਾ, ਲੀਨ ਹੋ ਜਾਈਦਾ ਹੈ।
ਸਗਲੇ ਜੰਤ ਭਜੋ ਗੋਪਾਲੈ।
ਹੇ ਭਾਈ, ਸਾਰੇ ਜੀ ਜੰਤ ਜਿੰਨੇ ਹੋ, ਪਰਮੇਸ਼ਰ ਦਾ ਭਜਨ ਕਰੋ, ਪ੍ਰਿਥਵੀ ਦੇ ਪਾਲਕ ਦਾ।
ਜਪ ਤਪ ਸੰਜਮ ਪੂਰਨ ਘਾਲੈ।
ਤੁਹਾਡਾ ਜਿਹੜਾ ਜਾਪ ਕੀਤਾ ਹੋਇਆ ਮੰਤਰ ਦਾ ਬਾਣੀ ਕਰਕੇ, ਤਪ ਕੀਤਾ ਹੋਇਆ ਸਰੀਰ ਕਰਕੇ, ਤਪੱਸਿਆ ਅਤੇ ਸੰਯਮ ਇੰਦਰੀਆਂ ਦੇ ਰੋਕਣ ਦੇ ਸਾਧਨ ਜਿਹੜੇ ਕੀਤੇ ਹੈ, ਸਾਰੀਆਂ ਕਮਾਈਆਂ ਪੂਰਨ ਹੋ ਜਾਣਗੀਆਂ। ਘਾਲਾਂ ਕਮਾਈਆਂ ਜਿਹੜੀਆਂ ਪੂਰਨ ਹੋ ਜਾਣਗੀਆਂ, ਸਾਰਿਆਂ ਦਾ ਫਲ ਪ੍ਰਾਪਤ ਹੋ ਜਾਏਗਾ।
ਨਿਤ ਭਜੋ ਸੁਆਮੀ ਅੰਤਰ ਜਾਮੀ।
ਨਿਤਾ ਪ੍ਰਤੀ ਭਜਨ ਕਰੋ ਅੰਤਰਜਾਮੀ ਮਾਲਕ ਦਾ।
ਸਫਲ ਜਨਮ ਸਵਾਇਆ।
ਇਹ ਸਾਰਾ ਜਿਹੜਾ ਜਨਮ ਆਇਆ ਹੋਇਆ ਆਪਣਾ, ਸਾਰਿਆਂ ਦਾ ਸਫਲਾ ਹੋ ਜਾਏਗਾ।
ਗੋਬਿੰਦ ਗਾਈਐ ਨਿਤ ਧਿਆਈਐ।
ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ, ਨਿਤਾ ਪ੍ਰਤੀ ਇੱਕ ਚਿੱਤ ਹੋ ਕੇ ਧਿਆਉਣਾ ਕਰੀਏ ਮਹਾਰਾਜ ਨੂੰ ਧਿਆਕਾਰ ਬਿਰਤੀ ਕਰਕੇ।
ਪਰਵਾਣ ਸੋਈ ਆਇਆ।
ਉਹ ਆਇਆ ਹੋਇਆ ਜਨਮ ਧਾਰ ਕੇ ਪ੍ਰਵਾਨ ਸਫਲਾ ਹੈ ਸੰਸਾਰ ਵਿੱਚ।
ਜਪ ਤਾਪ ਸੰਜਮ ਹਰ ਹਰ ਨਿਰੰਜਨ।
ਹੇ ਭਾਈ, ਹਰ ਹਰ ਪਰਮੇਸ਼ਰ ਦਾ ਨਾਮ ਜਿਹੜਾ ਇਹੋ ਹੀ ਜਪ ਹੈ, ਬਾਣੀ ਕਰਕੇ ਕਰੀਦਾ, ਤਪ ਇਹੋ ਹੀ ਹੈ ਸਰੀਰ ਕਰਕੇ ਕਰੀਦਾ, ਸੰਜਮ ਇੰਦਰੀਆਂ ਦਾ ਦਮਨ ਸਾਧਨ ਵੀ ਪਰਮੇਸ਼ਰ ਨਿਰੰਜਨ ਜੋ ਸਾਰੇ ਨੂੰ ਹਰੇ ਭਰੇ ਕਰਨ ਵਾਲਾ ਸੁੱਧ, ਉਹਦਾ ਜਾਪ ਹੀ ਸਭ ਕੁਛ ਹੈ।
ਗੋਬਿੰਦ ਧਨ ਸੰਗ ਚਾਲੈ।
ਇਹ ਗੋਬਿੰਦ ਦਾ ਨਾਮ ਧਨ ਹੈ ਭਾਈ, ਨਾਲ ਚੱਲੇਗਾ ਪਰਲੋਕ 'ਚ। ਇਹੋ ਹੀ ਜਾਪ ਹੈ, ਇਹੋ ਹੀ ਤਪ ਹੈ, ਇਹੋ ਹੀ ਸੰਯਮ ਹੈ। ਜਪ ਤੇ ਤਪ ਸੰਯਮ ਕੀਤਾ ਤਾਂ ਹੀ ਸਫਲ ਹੈ, ਜੇ ਹਰ ਹਰ ਪਰਮੇਸ਼ਰ ਨਿਰੰਜਨ ਹਿਰਦੇ 'ਚ ਵਸ ਜਾਏਗਾ।
ਗੋਬਿੰਦ ਧਨ ਸੰਗ ਚਾਲੈ।
ਗੋਬਿੰਦ ਦਾ ਨਾਮ ਰੂਪੀ ਧਨ ਸਾਡੇ ਨਾਲ ਚੱਲੇਗਾ।
ਬਿਨਵੰਤ ਨਾਨਕ ਕਰ ਦਇਆ ਦੀਜੈ।
ਬੇਨਤੀ ਪੂਰਵਕ ਸਤਿਗੁਰੂ ਜੀ ਕਹਿੰਦੇ ਨੇ, ਹੇ ਮਹਾਰਾਜ ਅਰਦਾਸ ਕਰੋ, ਦਇਆ ਦ੍ਰਿਸ਼ਟੀ ਕਰਕੇ ਮਹਾਰਾਜ ਬਖਸ਼ ਦਿਓ ਆਪ।
ਹਰ ਰਤਨ ਬਾਧੋ ਪਾਲੈ।
ਹੇ ਹਰੀ, ਆਪ ਦਾ ਨਾਮ ਰੂਪੀ ਰਤਨ ਅਸੀਂ ਆਪਣੇ ਹਿਰਦੇ ਰੂਪੀ ਪੱਲੇ 'ਚ ਬੰਨ੍ਹ ਲਈਏ ਪ੍ਰੇਮ ਦੇ ਨਾਲ ਘੁੱਟ ਕੇ।
ਮੰਗਲ ਚਾਰ ਚੂਜ ਆਨੰਦਾ।
ਹੇ ਭਾਈ, ਜਿਸ ਪਰਮੇਸ਼ਰ ਦੇ ਫੇਰ ਤੋਂ ਪੜੋ ਅਗਲੀ ਇੱਕ।
ਕਰ ਕਿਰਪਾ ਮਿਲੇ ਪਰਮਾਨੰਦਾ।
ਕਰ ਕਿਰਪਾ ਮਿਲੇ ਪਰਮਾਨੰਦਾ। ਜਿਸ ਦੇ ਚੋਜ ਸਾਧ ਸੰਗਤ ਜੀ ਆਨੰਦਦਾਇਕ ਹੈ, ਜਿਹਦੇ ਕੌਂਤਕ ਆਨੰਦਦਾਇਕ ਹੈ, ਤੇ ਪਰਮਾਨੰਦ ਸਰੂਪ ਮਹਾਰਾਜ ਸਾਹਿਬ ਦੇ ਨਾਲ ਮਿਲੇ ਹੈ। ਜਦੋਂ ਉਹਨੇ ਕਿਰਪਾ ਕੀਤੀ, ਹੁਣ ਮੰਗਲ ਚਾਰ ਉਹਦੇ ਮੰਗਲਾਂ ਨੂੰ ਉਚਾਰਦੇ ਰਹਿੰਦੇ ਹੈ। ਮੰਗਲ ਜੋ ਚਾਰੂ ਸੁੰਦਰ ਹੈ, ਮੰਗਲਾਚਾਰ ਉਹਦਾ ਜਸ ਗਾਉਂਦੇ ਆ ਸੰਗਤ 'ਚ ਮਿਲ ਕਰਕੇ, ਜਿਹਦਾ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਸਾਰੇ ਮੰਗਲਾਚਾਰ ਉਚਾਰਨ ਕਰ ਰਹੇ ਹੈ, ਜਿਸ ਦਾ ਬ੍ਰਹਮਾ ਅਤੇ ਨਾਰਦ ਤੁੰਬਰ ਆਦਿਕ ਸਾਰੇ ਮੰਗਲਾਚਾਰ ਕਰ ਰਹੇ ਹੈ। ਜਿਨ੍ਹਾਂ ਜਿਨ੍ਹਾਂ ਨੂੰ ਉਹਦੇ ਮੰਗਲਾਚਾਰ ਨੂੰ ਉਚਾਰਿਆ ਹੈ, ਉਹ ਚੋਜ ਅਚਰਜ ਕੌਂਤਕਾਂ ਵਾਲਾ ਪਰਮੇਸ਼ਰ ਆਨੰਦ ਰੂਪ ਉਹਨੂੰ ਕਿਰਪਾ ਕਰਕੇ ਮਿਲ ਗਿਆ ਪਰਮਾਨੰਦ ਸਰੂਪ।
ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ।
ਉਹ ਸੁਖਾਂ ਦੇ ਜੀ ਗਮਤਾ ਕਰਾਉਣ ਵਾਲੇ, ਪ੍ਰਾਪਤੀ ਕਰਾਉਣ ਵਾਲੇ ਪ੍ਰਭੂ ਸਰਬ ਕੇ ਮਾਲਕ ਮਿਲ ਗਏ ਹਨ ਉਹਨਾਂ ਨੂੰ।
ਇਛ ਮਨ ਕੀ ਪੁੰਨੀਆ।
ਉਹਨਾਂ ਦੇ ਮਨ ਦੀਆਂ ਸਾਰੀਆਂ ਇੱਛਾ ਪੂਰੀਆਂ ਕਰਤੀਆਂ ਮਹਾਰਾਜ ਨੇ।
ਬੱਜੀ ਵਧਾਈ ਸਹਜੇ ਸਮਾਈ।
ਉਹਨਾਂ ਦੇ ਖੁਸ਼ੀਆਂ ਦੀਆਂ ਵਧਾਈਆਂ ਵੱਜ ਗਈਆਂ ਹਨ, ਜੈ ਜੈਕਾਰ ਸੁਤੇ ਮਹਾਰਾਜ ਸਮਾਈ ਮਿਲਾਪ ਹੋ ਗਿਆ ਹੈ।
ਬਹੁੜ ਦੂਖ ਨਾ ਰੁੰਨੀਆਂ।
ਮੁੜ ਕੇ ਸਾਧ ਸੰਗਤ ਜੀ ਦੁੱਖਾਂ ਵਿੱਚ ਪੈ ਕੇ ਰੋਂਦੀਆਂ ਨਹੀਂ ਉਹ ਰੂਹਾਂ, ਰੁੰਨੀਆਂ ਰੁੱਝਦੀਆਂ ਨਹੀਂ ਹਨ, ਰੁਕਦੀਆਂ ਨਹੀਂ ਹਨ।
ਲੈ ਕੰਠ ਲਾਏ ਸੁਖ ਦਿਖਾਏ।
ਲੈ ਕੇ ਮਹਾਰਾਜ ਨਾ ਭੇਦ ਨਿਸ਼ਚੇ ਰੂਪੀ ਗਲ ਨਾਲ ਲਾ ਲਏ, ਉਹਨਾਂ ਨੂੰ ਸੁੱਖ ਸਰੂਪ ਦਿਖਾ ਦਿੱਤਾ ਪ੍ਰਗਟ ਕਰਕੇ।
ਵਿਕਾਰ ਬਿਨਸੇ ਮੰਦਾ।
ਜਿਹੜੇ ਮੰਦਾ ਸੁਭਾਅ ਸੀ, ਮਨ ਦਾ ਸੰਕਲਪ ਕਰਨ ਵਾਲੇ, ਮਨ ਦੇ ਸੰਕਲਪ ਵੀ ਮੰਦੇ ਬਿਨਸੇ ਗਏ, ਵਿਕਾਰ ਕਾਮ ਆਦਿਕ ਵੀ ਨਾਸ ਹੋ ਗਏ, ਜਿਨ੍ਹਾਂ ਕਰਕੇ ਜੀਵ ਮੰਦਾ ਹੋ ਰਿਹਾ ਸੀ।
ਬਿਨਵੰਤ ਨਾਨਕ ਮਿਲੇ ਸੁਆਮੀ।
ਬੇਨਤੀ ਪੂਰਵਕ ਮਹਾਰਾਜ ਕਹਿੰਦੇ ਸੁਆਮੀ ਅਕਾਲ ਪੁਰਖ ਮਿਲ ਗਏ ਹਨ।
ਪੁਰਖ ਪਰਮਾਨੰਦਾ।
ਉਹ ਪੂਰਨ ਹੈ ਜੋ ਸਾਰਿਆਂ ਥਾਵਾਂ 'ਚ ਪਰਮ ਆਨੰਦ ਸਰੂਪ, ਉਹ ਸਰਬ ਕਾ ਮਾਲਕ, ਉਸ ਨਾਲ ਮਿਲ ਕੇ ਨਿਹਾਲ ਹੋ ਗਏ। ਇੱਥੇ ਮਹਾਰਾਜ ਜੀ ਨੇ ਸ਼ੰਤ ਬਾਣੀ ਸਮਾਪਤ ਕੀਤੀ। ਅੱਗੇ ਕਾਨੜੇ ਦੀ ਵਾਰ ਸਵੇਰੇ ਆਰੰਭ ਹੋਵੇਗੀ।
ਲੈ ਕੰਠ ਲਾਏ ਸੁਖ ਦਿਖਾਏ, ਵਿਕਾਰ ਬਿਨਸੇ ਮੰਦਾ। ਬਿਨਵੰਤ ਨਾਨਕ ਮਿਲੇ ਸੁਆਮੀ, ਪੁਰਖ ਪਰਮਾਨੰਦਾ।
ਬਿਨਵੰਤ ਨਾਨਕ ਮਿਲੇ ਸੁਆਮੀ ਪੁਰਖ ਪਰਮਾਨੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।